ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 9 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਵਰਣ ਵੰਡ ਵਿਸ਼ੇ ਦੀ ਵਿਚਾਰ ਸਾਂਝੀ ਕਰ ਰਿਹਾ, ਜਿਹਦੇ ਵਿੱਚ ਅੱਜ ਅਸੀਂ ਇੱਕ ਹੋਰ ਬੜਾ ਮਹੱਤਵਪੂਰਨ ਭਾਗ ਵਿਚਾਰਾਂਗੇ ਕਿ ਕੀ ਪਰਮੇਸ਼ਰ ਦਾ ਗਿਆਨ ਪ੍ਰਾਪਤ ਕਰਨ ਦਾ ਹੱਕ ਕੇਵਲ ਕੁਝ ਜਾਤਾਂ ਨੂੰ ਹੈ, ਕੁਝ ਵਰਨਾਂ ਨੂੰ ਹੈ। ਇਸ ਗੱਲ ਨੂੰ ਸਮਝਣ ਦੇ ਵਾਸਤੇ ਪਹਿਲਾਂ ਇਹ ਗੱਲ ਸਮਝਣੀ ਬਹੁਤ ਜ਼ਰੂਰੀ ਹੈ ਕਿ ਜਿਹੜੀ ਇਹ ਆਰੀਅਨ ਲੋਕਾਂ ਨੇ ਵਰਣ ਵੰਡ ਬਣਾਈ ਹੈ, ਜਿਹਦੇ ਵਿੱਚ ਆਪ ਉਹ ਬ੍ਰਾਹਮਣ ਨੇ ਔਰ ਸਭ ਤੋਂ ਉੱਚੇ ਨੇ, ਪੂਜਨੀਕ ਨੇ, ਦੇਵਤੇ ਨੇ, ਬ੍ਰਾਹਮਣ ਦੇਵਤਾ, ਉਹਨੂੰ ਸਾਰਾ ਗਿਆਨ ਪ੍ਰਾਪਤ ਕਰਨ ਦਾ ਹੱਕ ਹੈ। ਹੁਣ ਗਿਆਨ ਦੇ ਵੀ ਉਹੀ ਸਕਦਾ ਜਿਹਦੇ ਕੋਲ ਗਿਆਨ ਹੋਵੇ। ਜਦ ਗਿਆਨ ਪ੍ਰਾਪਤ ਹੀ ਉਹਨੇ ਕਰਨਾ ਤੇ ਉਹੀ ਅੱਗੋਂ ਦੇ ਸਕਦਾ। ਪਰ ਉਹਨੇ ਅੱਗੋਂ ਸੀਮਾਵਾਂ ਬੰਨ੍ਹ ਦਿੱਤੀਆਂ ਨੇ ਕਿ ਬ੍ਰਾਹਮਣ ਤਾਂ ਹਰ ਤਰ੍ਹਾਂ ਦਾ ਗਿਆਨ ਪ੍ਰਾਪਤ ਕਰ ਸਕਦਾ ਹੈ। ਖੱਤਰੀ ਨੇ ਕਿਉਂਕਿ ਰਾਜ ਕਰਨਾ ਤੇ ਦੇਸ਼ ਦੀ ਰੱਖਿਆ ਕਰਨੀ ਹੈ, ਇਸ ਕਰਕੇ ਉਹਨੂੰ ਜਿਹੜਾ ਸ਼ਸਤਰ ਦਾ ਗਿਆਨ ਜ਼ਰੂਰੀ ਹੈ। ਬਾਕੀ ਸਿਰਫ ਉਹਦਾ ਵਿਸ਼ਵਾਸ ਹੋਣਾ ਚਾਹੀਦਾ ਬ੍ਰਾਹਮਣ ਦੇ ਕਰਮ ਕਾਂਡਾਂ ਦੇ ਵਿੱਚ, ਬ੍ਰਾਹਮਣ ਦੇ ਵਿੱਚ ਉਹ ਜਿਹੜੇ ਧਰਮ ਦੇ ਕਰਮ ਕਰਾਏ, ਜਿਹੜਾ ਉਹਨਾਂ ਧਰਮ ਦਾ ਕਰਮ ਕਰਨਾ ਹੋਵੇ ਬ੍ਰਾਹਮਣ ਕੋਲੋਂ ਕਰਵਾ ਲਵੇ। ਲੇਕਿਨ ਜਿਹੜਾ ਐਕਸਪਰਟਾਈਜ਼ ਲੈਣੀ ਹੈ, ਜਿਹੜਾ ਗਿਆਨ ਲੈਣਾ ਹੈ ਸਮੁੱਚਾ, ਉਹ ਸ਼ਸਤਰ ਵਿੱਦਿਆ ਦਾ ਤੇ ਰਾਜ ਕਰਨ ਦਾ, ਇਹ ਦੋ ਗਿਆਨ ਲੈਣੇ ਨੇ। ਔਰ ਉਹਦੇ ਬਾਅਦ ਵੈਸ਼ ਹੈ। ਵੈਸ਼ ਨੇ ਕਿਉਂਕਿ ਵਪਾਰ ਕਰਨਾ ਹੈ ਤੇ ਉਹਨੂੰ ਵਪਾਰ ਕਰਨ ਦੇ ਤਰੀਕੇ ਦਾ ਗਿਆਨ ਲੈਣਾ ਹੈ। ਉਹ ਗਿਆਨ ਸਾਰੇ ਬ੍ਰਾਹਮਣ ਕੋਲ ਹੀ ਨੇ, ਗਿਆਨ ਦਾ ਹੱਕ ਹੀ ਬ੍ਰਾਹਮਣ ਨੂੰ ਹੈ। ਉਹ ਤੋਂ ਬਾਅਦ ਚੌਥਾ ਸਭ ਤੋਂ ਨੀਵਾਂ ਆ ਗਿਆ ਸ਼ੂਦਰ, ਉਹਨੂੰ ਕਿਸੇ ਤਰ੍ਹਾਂ ਦਾ ਗਿਆਨ ਪ੍ਰਾਪਤ ਕਰਨ ਦਾ ਹੱਕ ਨਹੀਂ। ਜਿਸ ਸਮਾਜ ਨੂੰ ਤੁਸੀਂ ਸਦਾ ਦਬਾ ਕੇ ਰੱਖਣਾ ਚਾਹੁੰਦੇ ਹੋ, ਉਹਦੇ ਕੋਲੋਂ ਗਿਆਨ ਦਾ ਹੱਕ ਖੋਹ ਲਓ ਜਾਂ ਉਹਦੇ ਗਿਆਨ ਦੀ ਸੀਮਾਵਾਂ ਬੰਨ੍ਹ ਦਿਓ, ਉਹ ਸਮਾਜ ਕਦੀ ਉੱਪਰ ਉੱਠ ਹੀ ਨਹੀਂ ਸਕਦਾ, ਅੰਧ ਵਿਸ਼ਵਾਸੀ ਬਣੇਗਾ, ਮਾਨਸਿਕ ਤੌਰ 'ਤੇ ਹੀ ਗੁਲਾਮ ਹੋਏਗਾ। ਜਿਹੜਾ ਮਾਨਸਿਕ ਤੌਰ 'ਤੇ ਗੁਲਾਮ ਹੈ ਉਹ ਸਰੀਰਕ ਤੌਰ 'ਤੇ ਆਜ਼ਾਦ ਹੋਣ ਦੀ ਸੋਚ ਹੀ ਨਹੀਂ ਸਕਦਾ, ਕਿਉਂਕਿ ਮਾਨਸਿਕਤਾ ਹੀ ਗੁਲਾਮ ਹੋ ਗਈ, ਸੋਚ ਹੀ ਗੁਲਾਮ ਹੋ ਗਈ। ਇਹੋ ਜਿਹਾ ਵਿਧਾਨ ਬਣਾਇਆ ਇਹਨਾਂ ਨੇ। ਮੇਰੇ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਇਨਕਲਾਬ ਲਿਆਂਦਾ।
ਇਸ ਖੇਤਰ ਦੇ ਵਿੱਚ ਜਿੱਥੇ ਜ਼ਾਤ ਪਾਤ ਦੇ ਕੋਹੜ ਨੂੰ ਰੱਦ ਕੀਤਾ, ਇਸ ਸਿਸਟਮ ਨੂੰ ਰੱਦ ਕੀਤਾ, ਉੱਥੇ ਗਿਆਨ ਬਾਰੇ ਜੋ ਕੁਝ ਸਤਿਗੁਰੂ ਨੇ ਇੱਥੇ ਬਖਸ਼ਿਸ਼ ਕੀਤੀ ਹੈ, ਜਿਹੜਾ ਅੱਜ ਵਿਸ਼ਾ ਸਾਡਾ ਕਿ ਕੀ ਪਰਮੇਸ਼ਰ ਦਾ ਗਿਆਨ ਪ੍ਰਾਪਤ ਕਰਨ ਦਾ ਹੱਕ ਕੇਵਲ ਕੁਝ ਜਾਤਾਂ ਨੂੰ ਹੈ ਦੇ ਬਾਰੇ, ਉਹਦੇ ਵਿੱਚ ਵੀ ਇੱਕ ਇਨਕਲਾਬ ਹੈ। ਅੱਜ ਦਾ ਪਹਿਲਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਗੁਰੂ ਅਰਜਨ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਣਾ ਕਉ ਸਾਂਝਾ, ਗੁਰਮੁਖ ਨਾਮ ਜਪੈ ਉਧਰੈ ਸੋ ਕਲ ਮੈਂ ਘਟ ਘਟ ਨਾਨਕ ਮਾਝਾ। ਸਭ ਤੋਂ ਪਹਿਲੀ ਗੱਲ ਤੇ ਇੱਕ ਫੈਸਲਾ, ਭਾਵੇਂ ਖੱਤਰੀ ਹੈ, ਭਾਵੇਂ ਬ੍ਰਾਹਮਣ ਹੈ, ਭਾਵੇਂ ਸ਼ੂਦਰ ਹੈ ਤੇ ਭਾਵੇਂ ਵੈਸ਼ ਹੈ, ਉਪਦੇਸ਼ ਚੌ ਵਰਨਾਂ ਕੋ ਸਾਂਝਾ, ਇੱਕੋ ਜਿਹਾ ਉਪਦੇਸ਼ ਹੈ ਸਾਰਿਆਂ ਨੂੰ। ਇਹ ਵੰਡੀਆਂ ਨਹੀਂ ਕਿ ਖੱਤਰੀ ਹੈ ਉਪਦੇਸ਼ ਲੈ ਸਕਦਾ, ਗਿਆਨ ਪ੍ਰਾਪਤ ਕਰ ਸਕਦਾ, ਵੈਸ਼ ਹੈ ਕਰ ਸਕਦਾ, ਬ੍ਰਾਹਮਣ ਸਾਰੀ ਲੈ ਸਕਦਾ ਤੇ ਸ਼ੂਦਰ ਨੂੰ ਮਿਲ ਹੀ ਨਹੀਂ ਸਕਦਾ। ਸਾਰਿਆਂ ਨੂੰ ਸਾਂਝਾ ਉਪਦੇਸ਼ ਹੈ। ਔਰ ਗੁਰੂ ਗ੍ਰੰਥ ਸਾਹਿਬ ਜੀ ਸਾਂਝੇ ਗੁਰੂ ਬਣਾਏ ਨੇ, ਜਿਨ੍ਹਾਂ ਨੂੰ ਬ੍ਰਾਹਮਣੀ ਸਮਾਜ ਨੇ ਛੋਟੇ ਕਹਿ ਕੇ ਦੁਤਕਾਰਿਆ, ਨੀਚ ਕਿਹਾ, ਉਹਨਾਂ ਸਾਰਿਆਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਕੇ ਉਹਨਾਂ ਭਗਤ ਸਾਹਿਬਾਨ ਜਿਹੜੇ ਅਕਾਲ ਪੁਰਖ ਦੇ ਦਰ 'ਤੇ ਪ੍ਰਵਾਨ ਹੋਏ, ਜਿਹਨਾਂ ਅਕਾਲ ਪੁਰਖ ਦੀ ਹੋਂਦ ਨੂੰ, ਅਕਾਲ ਪੁਰਖ ਦੇ ਸੱਚ ਨੂੰ, ਉਹਦੇ ਨਿਆਂ ਨੂੰ ਪਛਾਣਿਆ, ਉਹਨਾਂ ਦੀ ਬਾਣੀ ਆਪਣੇ ਨਾਲ ਗੁਰੂ ਗ੍ਰੰਥ ਸਾਹਿਬ 'ਚ ਦਰਜ ਕਰਕੇ ਬਰਾਬਰ ਦਾ ਸਤਿਕਾਰ ਦਿੱਤਾ। ਇਹ ਇਨਕਲਾਬ ਹੈ ਸਿੱਖ, ਇਹ ਹੈ ਸਿੱਖ ਇਨਕਲਾਬ, ਜਿਹਨੂੰ ਸ਼ਾਇਦ ਅਸੀਂ ਸਿੱਖਾਂ ਨੇ ਵੀ ਕਦੇ ਨਹੀਂ ਪਛਾਣਿਆ। ਔਰ ਉਹਦੇ ਵਾਸਤੇ ਜੋ ਤਰੀਕਾ ਦੱਸ ਰਹੇ ਨੇ, ਗੁਰਮੁਖ ਨਾਮ ਜਪੈ, ਗੁਰਮੁਖ ਨਾਮ ਜਪੈ, ਖੱਖੇ ਨੂੰ ਸਿਹਾਰੀ ਹੈ, ਗੁਰੂ ਵੱਲ ਮੂੰਹ ਕਰਕੇ, ਭਾਵ ਗੁਰੂ ਦਾ ਉਪਦੇਸ਼ ਲੈ ਕੇ, ਗੁਰੂ ਦੀ ਸਿੱਖਿਆ ਲੈ ਕੇ ਉਸ ਅਕਾਲ ਪੁਰਖ ਦਾ ਨਾਮ ਜਪੈ। ਫਿਰ ਕੀ ਹੋਏਗਾ? ਉਧਰੇ ਸੋ ਕਲਮ ਹੈ, ਉਹਦਾ ਉਧਾਰ ਹੋ ਜਾਏਗਾ। ਉਹਦੇ ਜੀਵਨ 'ਚ ਜਿਹੜੀ ਗਿਰਾਵਟ ਆਈ ਹੈ, ਉਹਦੇ ਜੀਵਨ 'ਚ ਜਿਹੜੀਆਂ ਕਮੀਆਂ ਨੇ, ਉਹ ਦੂਰ ਹੋ ਜਾਣਗੀਆਂ, ਉਹਨੂੰ ਚਾਨਣ ਹੋ ਜਾਏਗਾ। ਕਿਸ ਤਰ੍ਹਾਂ ਦਾ ਚਾਨਣ ਹੋ ਜਾਏਗਾ? ਘਟ ਘਟ ਨਾਨਕ ਮਾਝਾ। ਇਹ ਨਾਨਕ ਉਹਦੇ ਜੀਵਨ ਦੇ ਵਿੱਚ ਚਾਨਣ ਹੋ ਜਾਏਗਾ ਕਿ ਹਰ ਸਰੀਰ ਦੇ ਵਿੱਚ ਅਕਾਲ ਪੁਰਖ ਵਸ ਰਿਹਾ ਹੈ।
ਘਟ ਘਟ ਹਰ ਸਰੀਰ ਦੇ ਵਿੱਚ ਮਾਝਾ ਵਸ ਰਿਹਾ, ਉਹਨੂੰ ਨਜ਼ਰ ਆਉਣ ਲੱਗ ਪਏਗਾ, ਪ੍ਰਗਟ ਹੋਣ ਲੱਗ ਪਏਗਾ ਕਿ ਹਰ ਸਰੀਰ ਦੇ ਵਿੱਚ ਅਕਾਲ ਪੁਰਖ ਵਸ ਰਿਹਾ। ਜੇ ਹਰ ਸਰੀਰ 'ਚ ਉਹ ਵਸ ਰਿਹਾ ਤੇ ਫਿਰ ਹੱਕ ਵੀ ਸਾਰਿਆਂ ਨੂੰ ਬਰਾਬਰ ਦੇ ਨੇ, ਉਂਝ ਵੀ ਸਮਾਜਿਕ ਬਰਾਬਰਤਾ ਵੀ ਸਾਰਿਆਂ ਦੇ ਵਿੱਚ ਹੈ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ। ਇਹ ਤੇ ਗੁਰਬਾਣੀ ਦਾ ਫੈਸਲਾ ਹੈ। ਅੱਜ ਦਾ ਦੂਸਰਾ ਪ੍ਰਮਾਣ ਜੋ ਮੈਂ ਆਪ ਜੀ ਨਾਲ ਸਾਂਝਾ ਕਰਨਾ ਹੈ, ਗੁਰੂ ਰਾਮਦਾਸ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਜਿੱਥੇ ਚੌਥੇ ਨਾਨਕ ਬਖਸ਼ਿਸ਼ ਕਰਦੇ ਸਮਝਾਉਂਦੇ ਨੇ, ਖੱਤਰੀ ਬ੍ਰਾਹਮਣ ਸ਼ੂਦ ਵੈਸ ਕੋ ਜਪੈ ਹਰ ਮੰਤਰ ਜਪੈਨੀ, ਗੁਰ ਸਤਿਗੁਰ ਪਾਰ ਬ੍ਰਹਮ ਕਰ ਪੂਜੋ, ਨਿਤ ਸੇਵੋ ਦਿਨ ਸਭ ਰੈਣੀ। ਖੱਤਰੀ ਬ੍ਰਾਹਮਣ ਸ਼ੂਦ ਵੈਸ, ਭਾਵੇਂ ਕੋਈ ਖੱਤਰੀ ਹੈ, ਭਾਵੇਂ ਬ੍ਰਾਹਮਣ ਹੈ, ਭਾਵੇਂ ਸ਼ੂਦਰ ਹੈ ਤੇ ਭਾਵੇਂ ਵੈਸ਼ ਹੈ। ਜਿਹੜੀ ਗੱਲ ਉੱਪਰ ਚੌਥੇ ਨਾਨਕ ਨੇ ਕਹੀ, ਉਸੇ ਲੜੀ ਦੇ ਵਿੱਚ ਉਸੇ ਤਰ੍ਹਾਂ ਹੀ ਇੱਥੇ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਚੌਥੇ ਨਾਨਕ ਬਖਸ਼ਿਸ਼ ਕਰ ਰਹੇ ਨੇ। ਇਹ ਗੁਰਬਾਣੀ ਦੀ ਇਕਸਾਰਤਾ ਦੀ ਖੂਬਸੂਰਤੀ ਹੈ। ਅੱਗੋਂ ਜਿਹੜੀ ਗੱਲ ਕਹੀ ਹੈ, ਕੋ ਜਪੈ ਹਰ ਮੰਤਰ ਜਪੈਨੀ, ਹਰ ਇੱਕ ਨੂੰ ਉਸ ਅਕਾਲ ਪੁਰਖ ਦਾ ਇਲਾਹੀ ਗਿਆਨ ਪ੍ਰਾਪਤ ਕਰਨ ਦਾ ਹੱਕ ਹੈ। ਮੰਤਰ ਲਫ਼ਜ਼ ਜਿਹੜਾ ਹੈ ਉਪਦੇਸ਼ ਵਾਸਤੇ ਆਉਂਦਾ ਹੈ, ਉਹਦੇ ਨਾਮ ਰੂਪੀ ਮੰਤਰ ਨੂੰ ਜਪਣ ਦਾ ਭਾਵ ਉਹਦਾ ਉਪਦੇਸ਼ ਪ੍ਰਾਪਤ ਕਰਨ ਦਾ ਹੱਕ ਹੈ। ਹਰ ਮੰਤਰ ਅਕਾਲ ਪੁਰਖ ਦਾ ਗਿਆਨ। ਸਤਿਗੁਰੂ ਜੀ ਹੁਣੇ ਅਕਾਲ ਪੁਰਖ ਦਾ ਗਿਆਨ ਕਿੱਥੋਂ ਪ੍ਰਾਪਤ ਹੋਏਗਾ? ਉਹਦੇ ਜਵਾਬ 'ਚ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਗੁਰ ਸਤਿਗੁਰ ਪਾਰ ਬ੍ਰਹਮ ਕਰ ਪੂਜੋ। ਗੁਰੂ ਜਿਹੜਾ ਸੱਚਾ ਗੁਰੂ ਹੈ, ਸਤਿਗੁਰੂ ਹੈ, ਉਹਨੂੰ ਪਰਮੇਸ਼ਰ ਕਰਕੇ ਪੂਜੋ, ਪਾਰ ਬ੍ਰਹਮ ਕਰ ਪੂਜੋ, ਉਹਦੇ ਵਿੱਚ ਹੀ ਅਕਾਲ ਪੁਰਖ ਦੇ ਦਰਸ਼ਨ ਕਰੋ, ਉਹਨੂੰ ਅਕਾਲ ਪੁਰਖ ਦਾ ਰੂਪ ਸਮਝ ਕੇ ਪੂਜੋ। ਨਿਤ ਸੇਵੋ, ਸਦਾ ਉਹਦੇ ਹੁਕਮ 'ਚ ਚੱਲੋ, ਉਹਦੇ ਅਦਬ 'ਚ ਚੱਲੋ। ਦਿਨ ਸਭ ਰੈਣੀ, ਦਿਨ ਰਾਤ ਉਹਦੇ ਹੁਕਮ 'ਚ, ਉਹਦੇ ਅਦਬ 'ਚ ਚੱਲੋ। ਜੇ ਉਹਦੇ ਹੁਕਮ 'ਚ, ਉਹਦੇ ਅਦਬ 'ਚ ਚੱਲਾਂਗੇ, ਫਿਰ ਉਹਦਾ ਗਿਆਨ ਪ੍ਰਾਪਤ ਕਰਾਂਗੇ। ਔਰ ਉਹਦਾ ਗਿਆਨ ਪ੍ਰਾਪਤ ਕਰ ਲਿਆ, ਗੁਰੂ ਦਾ ਗਿਆਨ ਪ੍ਰਾਪਤ ਕਰ ਲਿਆ, ਗੁਰੂ ਦੀ ਸਿੱਖਿਆ ਲੈ ਕੇ ਉਹਨੂੰ ਹਿਰਦੇ 'ਚ ਵਸਾ ਲਿਆ, ਤੇ ਫਿਰ ਅਕਾਲ ਪੁਰਖ ਨਾਲ ਜੁੜ ਜਾਂਗੇ। ਜਾਪੇ ਹਰ ਮੰਤਰ ਜਪੈ ਨੀ। ਗੁਰਬਾਣੀ ਨੇ ਬੜੇ ਸਪਸ਼ਟ ਫਰਮਾਨ ਦਿੱਤੇ ਨੇ।
ਸਾਡੀ ਸਮੱਸਿਆ ਇਹ ਹੈ ਕਿ ਅਸੀਂ ਨਹੀਂ ਸਮਝਦੇ, ਵਿਚਾਰਦੇ, ਪੜ੍ਹਦੇ ਹੀ ਨਹੀਂ। ਜੇ ਪੜ੍ਹਦੇ ਹਾਂ ਤੇ ਕਦੀ ਸਮਝਦੇ ਵਿਚਾਰਦੇ ਹੀ ਨਹੀਂ। ਅਸੀਂ ਸੀਮਾਵਾਂ ਬੰਨ੍ਹ ਲਈਆਂ, ਇੰਨੇ ਬਾਣੀਆਂ ਦਾ ਨਿਤਨੇਮ ਕਰਨਾ ਹੈ ਜੀ, ਉਹ ਗਿਣਤੀ ਹਰ ਦਿਨ ਵੱਧ ਰਹੀ ਹੈ। ਸਾਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਸਮੂਹਕ ਰੂਪ ਵਿੱਚ ਪੜ੍ਹੀਏ, ਉਹਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਉਹ ਸੋਚ ਹੀ ਖਤਮ ਹੁੰਦੀ ਜਾ ਰਹੀ ਹੈ। ਉਹ ਸੋਚ ਨੂੰ ਖਤਮ ਕੀਤਾ ਜਾ ਰਿਹਾ ਹੈ ਤਾਂ ਕਿ ਆਹ ਗੱਲਾਂ, ਇਹ ਸੱਚਾਈਆਂ ਸਾਨੂੰ ਪਤਾ ਹੀ ਨਾ ਲੱਗਣ, ਸਮਝ ਹੀ ਨਾ ਲੱਗਣ। ਗੁਰੂ ਗ੍ਰੰਥ ਸਾਹਿਬ ਜੀ ਦੇ ਹੁੰਦਿਆਂ, ਉਹਨਾਂ ਨੂੰ ਮੱਥਾ ਟੇਕਦਿਆਂ, ਗੁਰੂ ਮੰਨਦਿਆਂ ਵੀ ਅਸੀਂ ਇਸ ਭਰਮ ਜਾਲ ਚੋਂ ਨਿਕਲ ਨਾ ਸਕੀਏ। ਇਸ ਕਰਕੇ ਭਰਮ ਜਾਲ ਵੱਧ ਰਹੇ ਨੇ। ਇਸ ਵਿਸ਼ੇ ਨੂੰ ਆਪਾਂ ਕੱਲ੍ਹ ਦਾ ਦਿਨ ਹੋਰ ਜਾਰੀ ਰੱਖਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।